ਲਓ ਜੀ ਸੱਜਣੋ, ਇੱਕ ਟਰੈਕਟਰ ਹੋਰ ਆ ਗਿਆ ਅੱਜ ਆਪਣੇ ਕੋਲੇ। Arjun ਆ ਗਿਆ ਕਹਿੰਦੇ ਮੇਰੇ ਵੀਰੇ, Arjun. ਮੁੰਡਾ ਸ਼ੂਕਦਾ ਹੀ ਆਉਂਦਾ। ਬਸ ਬਸ, ਐ ਲਿਸੂ ਲਿਸੂ ਕਰ ਰਿਹਾ। ਤੇ ਬਸ ਇੱਕ ਵਾਰੀ ਮਾੜੀ ਜਿਹੀ ਪਾਲਸੀ ਮਾਰਦੀ ਹੈ। ਹੈਂ, ਪੂਰਾ ਜ਼ੋਰ ਆ। ਹਾਂਜੀ ਹਾਂਜੀ ਬਾਬੇ, ਗੁੱਡ ਮਾਰਨਿੰਗ ਜੀ। ਅੱਜ ਵਾਪਸ ਕੰਮ ਆ ਗਏ। ਟਰੈਕਟਰ ਦਿਖਾਣੇ ਤੁਹਾਨੂੰ ਇੱਕ ਬੜਾ ਘੈਂਟ ਚੱਕਿਆ ਅੱਜ ਆਪਾਂ ਨੇ। Sonalika 60 ਹੈ ਬਾਈ, 4x4। ਸਭ ਤੋਂ ਬੜੀ ਖਾਸ ਗੱਲ ਉਹ ਚ ਇਹ ਹੈ ਨਾ, ਟਰਬੋ ਲੱਗੀ ਵੀ ਟਰਬੋ, ਉਹ ਦਿਖਾਉਂਦੇ ਤੁਹਾਨੂੰ। ਆਏ ਬਾਈ, ਚੈੱਕ ਕਰੋ ਟਰੈਕਟਰ। ਕੁਰਾਲੀ ਆ ਗਏ ਬਾਈ, ਸਿੱਧਾ ਰੋਪੜ ਜਾਣਾ ਹੁਣ। ਟਰੈਕਟਰ ਨੂੰ ਟਰਬੋ ਲਾਈ ਹੋਈ ਆ ਬਾਈਆਂ ਨੇ ਪਹਿਲਾਂ ਹੀ। ਸ਼ਾਇਦ ਤੁਹਾਨੂੰ ਸੁਣਦੀ ਵੀ ਉਹ ਸੀਟੀ ਮਾੜੀ ਮਾੜੀ, ਸਲਾਂਸਰ ਕਰਕੇ ਨਹੀਂ ਸੁਣਦੀ ਹੈਗੀ। ਆਹ ਦੇਖਿਓ, ਹੁਣ ਸੁਣਿਓ। ਆ ਚੌਥੇ ਗੇਅਰ ਤੇ ਪਿਕਅਪ ਆ ਦੇਖੋ, ਚੜਾਈ ਪਾ। ਪੂਰਾ ਝੋਟਾ ਟਰੈਕਟਰ ਬਣਾਇਆ ਬਾਈਆਂ ਨੇ। ਚਲੋ ਬਾਕੀ ਗਾਹਾਂ ਜਾ ਕੇ ਮਿਲਦੇ ਤੁਹਾਨੂੰ ਵੀਰੇ। ਲੋ ਜੀ ਬਾਈ, ਹੱਜੂ ਨੂੰ ਲੱਗਿਆ ਟਰਾਈ ਲੈਣ ਟਰੈਕਟਰ ਦੀ। ਕਹਿੰਦਾ ਮੈਂ ਕਿਹਾ ਹੱਜੂ ਨੂੰ ਕਰਿਆ ਫੋਨ, ਮੈਂ ਹੱਜੂ ਟਰਬੋ ਲੱਗੀ ਹੋਈ ਆ। ਹੱਜੂ ਕਹਿੰਦਾ ਪਹਿਲਾਂ ਮੈਨੂੰ ਚੈੱਕ ਕਰਾ ਕੇ ਜਾ, ਫੇਰ ਜਾਈ ਉਧਰ ਨੂੰ। ਹੱਜੂ ਹੁਣ ਚੈੱਕ ਕਰੂਗਾ, ਟਰਬੋ ਲੱਗੀ ਬਾਈ ਟਰੈਕਟਰ ਨੂੰ। ਸੀਟੀ ਸੁਣਦੀ ਹੋਣੀ ਤੁਹਾਨੂੰ। ਆਹ ਦੇਖੋ, ਪੂਰਾ ਜ਼ੋਰ ਆ। ਪਿਕਅਪ ਬਹੁਤ ਆ ਬਾਈ ਟਰੈਕਟਰ ਦੀ, ਟਰਬੋ ਲੱਗੇ ਤੇ। ਪੂਰੀਆਂ ਸੀਟੀਆਂ ਮਾਰਦਾ। ਥੋੜਾ ਜਿਹਾ ਬਾਈ ਸੀਜ਼ਨ ਠੰਡਾ ਦਾ ਨਾ, ਤਾਂ ਕਰਕੇ ਸਿਆਲ ਕਰਕੇ ਹੁਣ ਧੁੱਪਾਂ ਜਿੱਕਣਾ ਨਿਕਲਣ ਲੱਗ ਗਈ, ਟਰੈਕਟਰ ਵੀ ਨਿਕਲਣ ਲੱਗ ਗਏ ਸਾਰੇ। ਲਈ ਜਾਣੇ ਆਪਾਂ ਨੇ ਹੁਣ ਸਾਰੇ ਉਹ ਜਿਹੜੇ ਮਿਲੀ ਗਏ। 3 ਸਪੀਡ ਆ, ਸ਼ਟਲ ਗੇਅਰ ਆ, ਟਰਬੋ ਇੰਜਣ ਆ, 4x4 ਆ, ਟੋਟਲੀ ਸਾਰੇ ਫੀਚਰ ਆ ਬਾਈ ਟਰੈਕਟਰ ਮੈਂ ਇਸ ਟਾਈਮ। ਨਵਾਂ ਤਾਂ ਮਹਿੰਗਾ ਬਹੁਤ ਪੈਂਦਾ ਬਾਈ, ਸੈਕਿੰਡ ਹੈਂਡ ਲੈ ਕੇ ਫਾਇਦਾ। ਬੈਕ ਨੂੰ ਵੀ ਨਹੀਂ ਭਜਾਈ ਆ ਦੇਖੋ। ਸ਼ਟਲ ਗੇਅਰ ਦਾ ਫਾਇਦਾ, ਜਿੰਨਾ ਗਾਹਾਂ ਨੂੰ ਓਨਾ ਬੈਕ ਨੂੰ ਹੈ।
78 ਵਾਲੀ ਕਾਪੀ ਹੈ ਵੀ।
ਹਾਂ, ਉੜਦਾ ਪੂਰਾ ਏ।
ਹੈਨਾ? ਬਹੁਤ ਉੜਦਾ।
ਹਾਂ, ਐ ਆ ਨਾ, ਜਿਹੜਾ ਗੇਅਰ ਪਿਆ ਉੱਥੇ ਨੂੰ ਬੈਕ ਮਾਰੋ, ਉਹੀ ਸਪੀਡ ਮਾ ਜਾਣਾ ਇਹਨੇ।
ਹਾਂ, ਉਹੀ ਹੈ।
ਹੁੱਡ ਖੋਲੀ ਮਾੜੀ, ਟਰਬੋ ਦੇਖੀ ਕਿਹੜੀ ਲਾਈ ਵੀ ਉਹਨੂੰ।
ਕਿੱਥੇ ਖੁੱਲੂ?
ਮੂਹਰੇ ਤੇ ਚਾਬੀ ਕੱਢ ਲਿਆ। ਮੈਂ ਹੀ ਪਹਿਲਾਂ ਦੇਖਿਆ, ਮੈਂ ਸਲਾਂਸਰ ਵਿੰਗਾ ਜਿਹਾ ਕਾਹਤੇ ਆ। ਜਦ ਮੈਂ ਥੱਲੇ ਨੂੰ ਮੂੰਹ ਮਾਰਿਆ, ਮੈਂ ਕਿਹਾ ਟਰਬੋ ਲੱਗੀ ਬਾਈ ਹੁਣ ਤਾਂ।
ਦੇਖਾਂ।
ਇਹ ਮੈਂ ਕਹਿੰਦਾ GS turbo ਲਵਾਈ ਵੀ, ਮੈਂ ਦੇਖਿਆ ਤਾਂ ਟਰੈਕਟਰ ਉਹਨਾਂ ਕੋਲ ਖੜਾ, ਦੇਖਿਆ ਤਾਂ ਮੋਹਾਲੀ ਵਾਲਾ।
ਅੱਛਾ, ਉਦਾਂ ਨਹੀਂ ਆਉਂਦੀ ਇਹਨੂੰ।
ਕਿੱਦਾਂ ਕਮਾਨ ਪਰਾਂ ਨੂੰ ਉਦਾਂ ਥੋੜੀ ਆਉਂਦੀ ਆ, ਉਦਾਂ ਤਾਂ 75 ਪਾਵਰ ਨੂੰ ਦਿੰਦੇ ਇਹ।
ਹਾਂ। ਅੱਛਾ, ਦੇਖ ਤਾਂ, ਖੋਲ ਤਾਂ।
ਹਾਂ। ਆਹ ਦੇਖੋ ਬਾਈ, ਆਹ ਲੱਗਾ ਵਾ ਇੰਟਰਕੂਲਰ, ਹਵਾ ਠੰਡੀ ਕਰਨੇ ਵਾਲਾ। ਆਹ ਠੰਡੀ ਇੱਧਰ ਅੱਜ ਫਰਕ ਤਾਂ ਹੈਗਾ। ਇੱਧਰ ਮਾੜੀ ਨਿੱਘੀ, ਉਧਰ ਠੰਡਾ ਪਿਆ।
ਹੂੰ
ਇੱਧਰ ਨੂੰ ਹਵਾ ਆਉਂਦੀ ਨਾ ਤੱਤੀ, ਇੱਥੇ ਠੰਡੀ ਹੋ ਕੇ ਚੀਜ਼ ਸਾਰੀ ਠੰਡੀ ਪਈ ਇੱਧਰ ਵਾਲੀ।
ਹੂੰ ਹੂੰ ਪੱਕੀ ਗੱਲ ਹੈ।
ਦੇਖ ਹੱਥ ਲਾ ਕੇ। ਹਨਾ?
ਹਾਂ ਹਾਂ, ਫਰਕ ਹੈ।
ਹਾਂ, ਟਰਬੋ ਲੱਗੀ ਪਈ ਟੈਲ ਦੀ। ਜਿਹੜੀ ਆਹ ਡੱਬੀ ਹੁੰਦੀ ਹੈ ਨਾ ਬਾਈ, ਆਹ ਮਾਰਦੀ ਹੁੰਦੀ ਸੀਟੀ। ਇਹਨੇ ਪ੍ਰੈਸ਼ਰਾਈਜ਼ ਕਰਕੇ ਪਤਾ ਨਹੀਂ ਕਿਆ ਹੁੰਦਾ, ਪਰ ਸੀਟੀ ਇੱਥੇ ਤੇ ਵੱਜਦੀ ਵਧੀਆ। ਆਹ ਇਹਦਾ ਇਨਲੈਟ ਜਾਂਦਾ, ਆਊਟਲੈਟ ਇਹਨਾਂ ਨੇ ਆ ਗਿਰਿਆ ਵਿੱਚ ਚੈਂਬਰ ਦੇ ਉਰੀ ਤੇ। ਆਊਟਲੈਟ ਇਨਲੈਟ, ਉਰੇ ਤੇਲ ਚੱਕਣਾ, ਉਰੇ ਛੱਡ ਦੇਣਾ। ਪੂਰਾ ਵਧੀਆ ਜੁਗਾੜ ਕਰਿਆ ਵਾ।
ਵਧੀਆ ਹੈ।
ਪਿਕਅਪ ਬਹੁਤ ਘੱਟ ਬਣੀ ਭੇਜੂ।
ਹਾਂ
ਰੇਹ ਦੇ ਤੇ ਪਤਾ ਲੱਗਦਾ ਵੀ ਹਾਂ ਇੰਜਣ ਮਾ ਹੈਗਾ ਕੁਛ।
ਹਾਂ, ਇੰਜਣ ਮੈਂ ਹੈ ਨਹੀਂ, 4x4 tractor ਨਾ ਇੰਨੀ ਇੰਨੀ ਛੇਤੀ ਉਹ ਨਹੀਂ ਕਰਦੇ।
ਉੱਠਦੇ ਨਹੀਂ ਹੈਗੇ, ਠੰਡੇ ਜਿਹੇ ਹੁੰਦੇ।
ਹਾਂ, ਹੌਲੀ ਹੌਲੀ।
ਇਹਦਾ ਜਾਂ ਤਾਂ ਰੇਤ ਦੇਈ ਕਿ ਛੱਡਿਆ ਕਲੱਚ ਨੇ ਕਹਿਣਾ ਛੱਡ ਤੂੰ ਥੱਲੇ ਤੇ ਬਸ।
ਬੈਕ ਨੂੰ ਦੇਖਣ ਲੱਗ ਗਿਆ।
ਬੈਗ ਨਾਲ ਗੋਲੀ ਮੰਗਾ ਆ। ਐ ਨਹੀਂ ਤਾਂ ਇੰਨੀ ਰੇਤ ਰੱਜੂ ਸੌਖਾ ਸੌਖਾ ਫੜਦਾ ਨਹੀਂ ਹੈ ਬੜੇ ਗੇਅਰ ਮਾ।
ਨਹੀਂ ਨਹੀਂ।
ਇਹਦਾ ਚਾਹੇ ਤੂੰ ਚੌਥੇ ਗੇਅਰ ਮਾ ਹੀ ਧੋ ਲਾ ਟਾਪ ਮਾ ਹੀ, ਅੱਖਾਂ ਮੀਚ ਕੇ ਤੁਰ ਪੂ।
ਹਾਂ ਹਾਂ
ਟਰੈਕਟਰ ਦੇਖੋ ਬਾਈ ਤੁਸੀਂ, ਵੇਟ ਵੂਟ ਲੱਗੇ ਵੇ, ਘੱਟ ਚਲਾਈ ਹੋਈ ਵੀ ਜਮਾਂ ਹੀ। PB 27 ਖੈੜ ਦਾ ਨੰਬਰ ਹੈ ਨਾ ਅੱਜੂ।
ਹਾਂ।
ਆ ਬਾਈ ਨੇ ਆਹ ਪਤਾ ਨਹੀਂ ਕੰਪਨੀ ਦਾ, ਪਤਾ ਨਹੀਂ ਜੁਗਾੜ ਵਧੀਆ ਵਾਲਾ ਟਰੈਕਟਰ, ਉਹ ਮਜ਼ਬੂਤੀ ਦੇਣੇ ਨੂੰ ਐਂਗਲ ਆਈ ਵੀ ਜਿਹੜੀ। ਕਰੀ ਗੱਲਾਂ ਸਟਾਰਟ, ਸਿਟੀ ਸੁਣੀਏ। ਸਿਟੀ ਤੇ ਹੀ ਫੈਨ ਆ ਦੇਗਾ ਉਹਦਾ।
ਇਹ ਦੂਆ ਸਲਾਂਸਰ ਲੱਗਾ ਹੁੰਦਾ ਨਾ ਫੇਰ ਮਾਰ।
ਹਾਂ, ਖੋਲ ਕੇ ਦੇਖੂਗਾ ਉੱਥੇ ਜਾ ਕੇ ਆਪਾਂ ਸਲਾਂਸਰ ਖੋਲ ਕੇ। ਉੱਪਰ ਵਾਲਾ ਨਿਊਟਰਲ ਕਰ, ਉੱਪਰ ਵਾਲਾ।
ਤੇ ਆ ਵੀ
ਹਾਂ, ਆ ਦੇ ਸਿਟੀ ਬਹੁਤ ਟੌਪ ਦੀ ਬਾਈ। ਤੂੰ ਆ ਵੀ ਨਹੀਂ ਜਮਾ ਵੀ।
ਇੰਜਣ ਪੂਰਾ ਫਰਕ ਆ ਨਾਲ।
ਪੂਰਾ ਪੂਰਾ।
ਐਂ ਕਹਿੰਦਾ ਵੀ ਛੱਡ ਮੜਾ ਮੈਨੂੰ।
ਹਾਂ, ਆਹ ਦੇਖੋ ਬਾਈ, ਉੜਦਾ ਟਰੈਕਟਰ ਉੜਦਾ। ਕਿਹੜਾ ਗੇਅਰ ਪਾਇਆ ਵਾ?
ਦੂਆ ਹਾਈ।
ਦੂਏ ਮਾ ਦੇਖ ਲੈ ਕਿੰਨੀ ਸਪੀਡ ਬਣਾਈ ਵੀ।
ਤੀਏ ਦੇਖਣੀ।
ਤੀਏ ਨੂੰ ਛੱਡ ਕੇ ਦੇਖ।
ਆ ਦੇਖ।
ਇੱਧਰ ਆ ਤੀਆ।
ਆ ਦੇਖ। ਆ ਤੀ ਆਇਆ ਵਾਲਿਆਂ ਨੂੰ ਤਾਂ ਪਤਾ ਹੋਣਾ।
ਹਾਂ, ਆ ਤੀਆ ਲੱਗ ਗਿਆ ਬਾਈ। ਵਾਹ ਜੀ। ਹਾਂ, ਸਹੀ ਹੈ, ਸਹੀ ਹੈ। ਐਕਣਾ ਚੱਕਰ ਦੂਏ ਹਾਈ ਮਾ ਤੋੜੇ ਕਰਦਾ ਨਾਰਮਲ ਇਹ।
ਹਾਂ।
ਤੀਏ ਮਾ ਵੀ ਉੜਦਾ। ਦੂਏ ਮਾ ਛੱਡੀ ਦੂਏ ਚ। ਹਾਂ।
ਬੈਕ ਨੂੰ ਜ਼ਿਆਦਾ ਪਿਕਅਪ ਹੈ ਤੀਏ ਦੀ।
ਹੈਂ?
ਬੈਕ ਨੂੰ ਤੀਏ ਚ ਜ਼ਿਆਦਾ ਪਿਕਅਪ ਹੈ।
ਬੈਕ ਨੂੰ?
ਹਾਂ।
ਹੈਂ?
ਆ ਦੇਖ।
ਆ ਤੀਆ, ਹਾਂ ਠੀਕ ਆ।
ਆ ਤੀਆ ਬੈਕ।
ਹਾਂ, ਸਹੀ ਗੱਲ ਹੈ। ਦੂਏ ਗੇਅਰ ਵਾਲੀ ਤੀਏ ਚ ਪਿਕਅਪ ਹੈ ਇਹਦੀ।
ਹਾਂ।
ਅੱਗੇ ਨੂੰ ਕਰੀ, ਅੱਗੇ ਨੂੰ।
ਨਾ ਆਇਆ ਦਬਾਅ ਨਹੀਂ ਪੈਂਦਾ ਮੂਹਰੇ, ਟਾਇਰ ਧੱਕ ਮਾਰਦਾ ਨਾ, ਖੜਾ ਨਹੀਂ ਹੁੰਦਾ।
ਹਾਂ ਹਾਂ, ਚੱਲ ਖਿੱਚ।
ਹੈਂ?
ਮੂਰੇ ਨੂੰ ਘੱਟ ਹੈ, ਵਜਨ ਹੈ ਨਾ ਮੂਰੇ। ਪਿੱਛਾਂ ਤੇ ਬੈਕ ਨੂੰ ਭੱਜਦਾ ਫਿਰ ਹਲਕਾ ਰਹਿ ਜਾਂਦਾ, ਤਾਂ ਕਰਕੇ ਪਿੱਛੇ ਨੂੰ ਪਿਕਅਪ ਵੱਧਦਾ ਤੀਏ ਹਾਈ ਚ। ਮੂਰੇ ਨੂੰ ਇਹਨੂੰ ਸਾਰਾ ਵਜਨ ਖਿੱਚਣਾ, ਪਿੱਛੇ ਨੂੰ ਚਲੋ ਸਲਿੱਪ ਮਾਰ ਕੇ ਉੱਥੇ ਹੀ ਧੂੜ ਪੜ ਦਿੰਦਾ। Sonalika 60। ਜੀ ਰੋਪੜ ਪਹੁੰਚ ਗਏ ਬਾਈ। ਟਰੈਕਟਰ ਦੀ ਨਲਾਈ ਧਲਾਈ ਕਰਤੀ। ਹੁਣ ਦੇਖੋ ਕਿੰਨਾ ਸੋਹਣਾ ਲੱਗਦਾ ਟਰੈਕਟਰ, ਐ ਲੀਸੋ ਲੀਸੋ ਕਰ ਰਿਹਾ। ਤੇ ਬਸ ਇੱਕ ਵਾਰੀ ਮਾੜੀ ਜਿਹੀ ਪਾਲਸੀ ਮਾਰਦੀ ਹੈ। ਹੈਂ, ਖੜ੍ਹ ਜਾ ਇੱਕ ਮਿੰਟ, ਉਹ ਪਾਲਸ ਲਾ ਦੀ ਇਹਨੂੰ ਤੇ ਵਧੀਆ ਲੱਗੂਗਾ। ਦੇਖੋ ਬਾਈ, ਲੁੱਕ ਚੈੱਕ ਕਰੋ ਟਰੈਕਟਰ ਦੀ, ਐਨ ਕੱਚ ਪੀਸ। ਸਭ ਤੋਂ ਘੈਂਟ ਗੱਲ ਬਾਈਆਂ ਨੇ ਜਿਹੜੀ ਕਰੀ ਐ, ਇਹ ਚ ਟਰਬੋ ਲਵਾ ਦੀ ਇਹਨੂੰ, ਟਰਬੋ ਲਵਾ ਦੀ ਆ, ਵੇਟ ਲਵਾਤਾ ਆ, ਕਿਆ ਹੁੰਦੀ ਸਪੋਰਟ ਇਹਨੂੰ। ਬਸ ਇੰਨੇ ਮਾਈ ਟਰੈਕਟਰ ਸਮਝ ਲਓ ਤੁਸੀਂ 60 ਪਾਵਰ ਦਾ, ਇਹ 75 ਤੇ ਪਲੱਸ ਹੋ ਗਿਆ ਹੁਣ ਇਹ। ਯਾਨੀ ਕਿ 80-90 ਹਜ਼ਾਰ ਰੁਪਏ ਬਾਈਆਂ ਨੇ ਉੱਪਰ ਲਾਇਆ ਵਾ ਟਰੈਕਟਰ ਪਾ। ਟਾਇਰ ਮੁੱਲੇ, ਬੰਫਰ, ਉਹ ਐਂਗਲ, ਫਿਰ ਟਰਬੋ, ਜਾਣੀ ਕਿ ਪੂਰਾ ਹਨਾ ਗੱਲਬਾਤ ਹੈਗੀ ਟਰੈਕਟਰ ਮਾ। ਚਲੋ ਮੜੀ ਪਾਲਸ ਮਾਰ ਲਈਏ, ਫਿਰ ਤੁਹਾਨੂੰ ਇਹਦਾ ਰੇਟ ਰੂਟ ਸਾਰਾ ਰਿਵਿਊ ਦਿੰਦੇ ਆਪਾਂ। ਠੀਕ ਹੈ ਜੀ। ਬਿਨਾਂ ਸਲਾਂਸਰ ਦੇ ਆਵਾਜ਼ ਚੈੱਕ ਕਰੋ, ਸਾਊਂਡ ਟਰਬੋ ਦੀ।
ਉਹ ਜੀ ਸੱਜਣੋ, ਇੱਕ ਟਰੈਕਟਰ ਹੋਰ ਆ ਗਿਆ ਅੱਜ ਆਪਣੇ ਕੋਲੇ, Arjun ਆ ਗਿਆ। ਕਹਿੰਦੇ ਮੇਰੇ ਵੀਰੇ Arjun ਮੁੰਡਾ ਸ਼ੂਕਦਾ ਹੀ ਆਉਂਦਾ। ਬਸ ਬਸ ਬੰਦੇ ਕਰਦਾ, ਧੂੜੇ ਪੱਟੀ ਆਉਂਦਾ, ਮੁਸਕ ਠਾਰਤੀ ਦੇਖ ਲੈ ਟਾਇਰਾਂ ਦੀ। ਕਿਹੜਾ 605 ਆ? ਉਹ ਪੱਲਾ ਨਿਊਟਰਲ ਦਾ ਕਰ ਵੱਜੇ ਤਾਂ ਹੀ ਹੋਊਗਾ। ਹਾਂ ਮਾਰੀ ਜੀ ਬਾਈ, ਟਰੈਕਟਰ ਕਰੋ ਚੈੱਕ, Arjun 605 2019 model, tyre tour ਜਮਾਂ ਹੀ ਨਵੇਂ ਆ। ਬਾਕੀ ਆਪਾਂ ਕੱਲ੍ਹ ਨੂੰ ਉਹਨੂੰ ਧੋ ਕੇ ਸਮਾਰ ਕੇ ਤੁਹਾਨੂੰ ਦਿਖਾਉਂਗੇ। ਹਲੇ ਮਾਰ ਕੇ ਮੁਰ ਕੇ ਵੀ ਨਹੀਂ ਪਤਾ ਕਿੰਨੇ ਕਿਹੜੇ ਆ ਹਨਾ। ਤੇ ਟਾਇਰਾਂ ਦੇ ਜਾਣੀ ਵੀ ਨਾਲ ਦੇ ਆ ਕਿ ਲੱਗਦੇ ਤਾਂ ਮੈਨੂੰ ਵੈਸੇ ਨਾਲ ਦੇ ਹੋਣ, ਚਲਾਈ ਘੱਟੇ ਲੱਗਦੀ ਆ। ਤੇ ਕੱਲ੍ਹ ਨੂੰ ਰੇਟ ਰੂਟ ਬਣਾ ਕੇ ਐ ਸੋਹਣਾ ਸੋਹਣਾ ਬਣਾ ਕੇ ਫਿਰ ਤੁਹਾਨੂੰ ਦਿਖਾਉਂਗੇ। ਬਾਕੀ ਬਾਤ ਚੈੱਕ ਕਰੋ, ਵਧੀਆ ਟਰੈਕਟਰ ਆ ਪੂਰਾ। ਲੋ ਜੀ ਬਾਈ, ਜਿਵੇਂ ਤੁਹਾਨੂੰ ਕੱਲ ਕਿਹਾ ਸੀ, ਟਰੈਕਟਰ ਆਪਾਂ ਨੇ ਧੋਤਾ ਅੱਜ, 2019 ਮਾਡਲ। ਬਾਕੀ ਤੁਸੀਂ ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ, ਸਾਰਾ ਟਰੈਕਟਰ ਓਰੀਜਨਲ ਹੈ, ਪੇਂਟ ਪੂੰਟ ਸ਼ੋਅ ਬਾਡੀ ਤੋਂ ਗੇਅਰ ਕੋਈ ਪ੍ਰੋਬਲਮ ਨਹੀਂ। ਤੇ ਵੀਰੇ ਜਿਹੜੇ ਸੱਜਣ ਪੁੱਛਦੇ ਵੀ ਸ਼ਟਲ ਵਿੱਚ ਹੈ, ਇਹ ਸ਼ਟਲ ਨਹੀਂ ਹੈਗਾ, ਸਿੰਪਲ ਹੈ ਇਹ, ਹਾਈ ਲੋ ਸਿੰਪਲ ਟਰੈਕਟਰ 605 57 HP। ਮਗਰਲੇ ਟਾਇਰ ਵੀਰੇ 16 ਨੂੰ 28 ਦੇ ਆ ਜੀ, ਤੇ ਮੂਹਰਲੇ ਹੱਥ 50 16 ਦੇ ਆ। ਡਿਸਟ੍ਰੀਬਿਊਟਰ ਲੱਗਿਆ ਵਾ ਬਾਈ, ਹੁੱਕ ਬੜੀ ਲੱਗੀ ਵੀ ਆ, ਤੁਸੀਂ ਦੇਖ ਲਓ। ਡੰਡਾ ਵੀ ਨਾਲ ਆ, ਫੱਟੀ ਵੀ ਨਾਲ ਆ ਜੀ। ਡੰਡਾ ਫੱਟੀ ਜਿਹੜੇ ਟਰੈਕਟਰ ਦਾ ਬਾਈ ਨਾਲ ਹੁੰਦਾ ਆਪਾਂ ਦੇ ਦਿੰਦੇ, ਜਿਹੜੇ ਦਾ ਨਹੀਂ ਹੁੰਦਾ ਤਾਂ ਨਹੀਂ ਹੁੰਦਾ, ਠੀਕ ਹੈ ਜੀ। ਬਾਕੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ, ਰਿਮ ਰੁਮ ਐਨ ਪਏ ਆ ਸਾਫ ਅੰਡੇ ਵਰਗੇ। ਬਾਕੀ ਤੁਹਾਨੂੰ ਇੱਕ ਵਾਰੀ ਸਟਾਰਟਿੰਗ ਚੈੱਕ ਕਰਾ ਦਿੰਦੇ, ਵੀਡੀਓ ਤੁਸੀਂ ਦੇਖ ਲਿਓ ਹੁਣ ਪੂਰੀ ਸਾਰੀ। ਸਟਾਰਟ ਇਹ ਸਟਾਰਟਿੰਗ ਹੈ।
ਠੀਕ ਹੈ ਜੀ। ਇਹ ਟਰੈਕਟਰ ਹੈ ਜੀ ਆਪਣਾ 2019 ਮਾਡਲ Mahindra Arjun 605, inline pump ਹੈ, ਬਿਨਾਂ ਟਰਬੋ ਤੇ ਬਿਨਾਂ ਸ਼ਟਲ ਗੇਅਰ ਤੇ, ਸਿੰਪਲ ਟਰੈਕਟਰ ਹੀ ਜਮਾਂ ਹੀ ਇਹ। ਤੇ ਬਾਕੀ ਥੋੜ੍ਹਾ ਜਿਹਾ ਪਾਲਿਸ਼ ਪੂਲਸ਼ ਵਾਨੇ ਪੈ ਗਈ।
ਮੀਟਰ ਦਿਖਾ ਦੇ।
ਮੀਟਰ ਦਿਖਾ ਦਿੰਦੇ ਬਾਈ ਤੁਹਾਨੂੰ, ਖੜ ਜਾਓ ਇੱਕ ਮਿੰਟ। ਆਹ ਦੇਖੋ ਜੀ, ਇਹ 1128.5 ਇੰਨੇ ਘੰਟੇ ਚੱਲਿਆ ਵਾ ਇਹ ਓਰੀਜਨਲ ਚੱਲਿਆ ਵਾ ਵੀਰੇ। ਤੇ ਬਾਕੀ ਤੁਸੀਂ ਟਰੈਕਟਰ ਲੈਣਾ ਹੋਇਆ, ਕਈ ਬੰਦਿਆਂ ਦੇ ਫੋਨ ਆਏ, ਕਹਿੰਦੇ Arjun ਚਾਹੀਦਾ, Arjun ਚਾਹੀਦਾ। ਹੁਣ ਆਪਣੇ ਕੋਲ ਬਾਈ ਹੈਗਾ ਏ, ਜਿਹਨੂੰ ਪਸੰਦ ਆਇਆ ਆ ਕੇ ਟਰੈਕਟਰ ਦੀ ਟਰਾਈ ਮਾਰੋ, ਚੈੱਕ ਕਰੋ, ਦੇਖ ਕੇ ਘਰ ਨੂੰ ਲੈ ਜਾਓ, ਕੋਈ ਚੱਕਰ ਨਹੀਂ। ਬਾਕੀ ਇਹਦੇ ਕੋਈ ਕਮੀ ਪੇਸ਼ੀ ਨਹੀਂ ਹੈਗੀ, ਟਰੈਕਟਰ ਨਵਾਂ ਹੀ ਤੁਹਾਡੇ ਸਾਹਮਣੇ ਹੀ ਆ, ਠੀਕ ਹੈ ਜੀ। ਬਾਕੀ ਜੇ ਰੇਟ ਦੀ ਗੱਲ ਕਰੀਏ ਵੀਰੇ, 5,40,000 ਰੁਪਏ ਟਰੈਕਟਰ ਦੀ ਡਿਮਾਂਡ ਆ, ਬਾਕੀ ਤੁਹਾਡਾ ਮੌਕੇ 'ਤੇ ਹੋ ਜੂ, ਮਾਣ ਤਾਣ ਕਰ ਦਾਂਗੇ, ਠੀਕ ਹੈ ਜੀ। ਜ਼ਰੂਰ ਪਹੁੰਚਿਓ, ਬਾਕੀ ਟਰੈਕਟਰ ਤੁਸੀਂ ਦੇਖ ਲਿਓ ਆ ਕੇ, ਠੀਕ ਹੈ ਵੀਰੇ।
ਠੀਕ।
ਲਓ ਜੀ ਬਾਈ, ਟਰੈਕਟਰ ਆਇਆ ਸੀ ਅੱਜ, ਅੱਜ ਵਿਕ ਚੱਲਿਆ ਟਰੈਕਟਰ, ਖੜਿਆ 2 ਘੰਟੇ ਸਿਰਫ, ਫਾਰਮ 45। ਲਓ ਜੀ, ਇਹ ਵੀ ਅਲਵਿਦਾ ਕਰਤਾ ਜੀ। ਲਓ ਜੀ ਸੱਜਣੋ, ਅੱਜ ਮੀਂਹ ਪੂਰਾ ਪੈ ਰਿਹਾ ਆਪਣੇ, ਪਹਿਲੀ ਤਰੀਕ ਹੈ, 1 ਫਰਵਰੀ, ਤੇ ਪੂਰਾ ਮੀਂਹੋਂ ਮੀਂਹ ਹੋਇਆ ਵਾ। ਮੰਨ ਲਾ ਜੇ ਉਰੇ ਪਾਣੀ ਭਰ ਗਿਆ ਨਾ, ਔਖਾ ਹੋ ਜਾਊ। ਟਰੈਕਟਰ ਆਪਾਂ ਨੇ ਇੱਕ ਲਾਈਨ ਕੱਢਤੀ, ਇੱਕ ਅੰਦਰ ਹੀ ਖੜੀ ਹੈ, ਬਾਕੀ ਸਾਰੀ ਇੱਧਰ ਵਾਲੀ ਕੱਢ ਲਈ, ਬਾਕੀ ਸਾਰੇ ਅੰਦਰ ਖੜਾਏ ਵੇ ਆ, ਬਾਕੀ ਇੱਧਰ ਖੜੇ ਆ। ਬਸ ਹੁਣ ਕਿਆ ਕਰਨਾ, ਵਿਹਲੇ ਬੈਠੇ ਬਾਈ, ਗੇਮ ਖੇਲਣ ਲੱਗੇ ਫੋਨ 'ਚ ਘੜੀ ਕੁ, ਮੈਂ ਚੱਲ ਟਾਈਮ ਪਾਸ ਕਰ ਲਈਏ। ਲਓ ਜੀ ਮਿੱਤਰੋ, Sonalika ਲੈ ਲਿਆ 35 ਆਪਾਂ ਨੇ, ਰੋਪੜ ਨੂੰ ਜਾ ਰਹੇ ਵਾ, ਦਿਨ ਛਿਪਣੇ ਵਾਲਾ ਹੀ ਆ। ਪਹਿਲਾਂ ਪਹਿਲਾਂ ਪਹੁੰਚ ਗਏ ਇੱਕ ਵਾਰੀ, ਬਾਕੀ ਬਣੇ ਰਹੋ ਸਫ਼ਰ ਦੇ ਨਾਲ। ਅੱਜ ਆਪਾਂ ਪਹਾੜ ਏਰੀਏ ਵਿੱਚ ਆਏ ਹੋਏ ਤੇ ਪਹਾੜ ਪੂੜ ਵਧੀਆ ਦੇਖੇ, ਮੀਂਹ ਮੂੰਹ ਪੈ ਲਿਆ ਬਾਈ ਵਧੀਆ, ਬਾਕੀ ਦਾ ਮਾਹੌਲ ਠੀਕ ਆ। ਪਹਾੜਾਂ 'ਚ ਆ ਗਏ ਬਾਈ, ਬਸ ਅੱਧਾ ਘੰਟਾ ਹੋਰ ਲੱਗੂ, ਅੱਧੇ ਘੰਟੇ ਦੇ ਵਿੱਚ ਵਿੱਚ ਪਹੁੰਚ ਜਾਣਾ ਆਪਾਂ ਨੇ। ਉਦੋਂ ਨਹੀਂ ਪਤਾ ਹੁੰਦਾ ਕਿ ਆ ਜਾਵੇ ਮੂਹਰੇ ਤੇ। ਉਹ ਦੇਖੋ ਪਹਾੜ ਕਿੰਨੇ ਸੋਹਣੇ ਲੱਗਦੇ, ਟਿੱਬੇ ਆ ਟਿੱਬੇ, ਅਕਸਰ ਉਹਨਾਂ ਟਿੱਬਿਆਂ ਦਾ ਏਰੀਆ। ਰੱਬ ਦੇ ਰੰਗ ਆ ਬਾਈ, ਕੁਦਰਤ ਦੇ ਰੰਗ, ਚੋ ਕੁਦਰਤ ਹੈ ਕੁਦਰਤ। ਗਾਹਾਂ ਦੇਖੋ ਕਿੰਨਾ ਸੋਹਣਾ ਵਧੀਆ ਹੈ, ਘੈਂਟ ਵੀ ਆਉਣਾ ਜੇ ਦੇਖ ਗਿਆ। ਹੈਲੋ ਬਾਂਦਰ, ਹੋਰ ਵੀ ਆੜੀ ਕਿੱਦਾਂ? ਵਧੀਆ। ਸਾਰੀ ਲਲੀ ਛੱਲੀ ਬੈਠੀ ਬਾਈ।
ਆਹ ਦੇਖੋ ਕਿੰਨਾ ਸੋਹਣਾ ਬਾਈ, ਬਿਊਟੀਫੁਲ, ਬਿਊਟੀਫੁਲ, ਬਿਊਟੀਫੁਲ। ਹੈਗਾ ਤਾਂ ਬਾਈ ਥੋੜਾ ਜਿਹਾ ਔਖਾ ਹੀ ਆ, ਨਾਲ ਹੀ ਨਾਲ ਸ਼ੂਟ ਕਰਨਾ, ਨਾਲੇ ਟਰੈਕਟਰ ਚਲਾਉਣਾ। ਫਿਰ ਵੀ ਆਪਾਂ ਕਰ ਰਹੇ ਕੋਸ਼ਿਸ਼ ਜਾਰੀ ਰੱਖਣ ਦੀ ਸਫ਼ਰ ਨੂੰ। ਆਹ ਬਾਈ ਦੇਖੋ। ਲਓ ਜੀ ਸੱਜਣੋ ਜੀ, ਬਾਈ ਰੋਪੜ ਪਹੁੰਚ ਗਏ। ਦਰਿਆ ਦੇਖੋ ਆਪਣਾ ਰੋਪੜ ਵਾਲਾ ਭਰਿਆ ਪਿਆ ਸਾਰਾ ਹੀ ਪਾਣੀ ਨਾਲ। ਤੇ ਪਿੱਛੇ ਜਿਹੇ ਮੀਂਹ ਆਇਆ ਤਾ ਪੂਰਾ ਐਨ ਇੱਧਰ ਸਾਰਾ ਹੀ ਲੁੱਕ ਗਿਆ ਤਾ। ਇੱਥੇ ਖੱਪਲ 'ਚ ਦੇਖਦੇ ਆ ਨਾ, ਸਾਰਾ ਹੀ ਪਾਣੀ ਵਿੱਚ ਡੁੱਬਿਆ ਹੋਇਆ A to Z। ਜਿਹੜੇ ਲੈਵਲ 'ਪਾ ਪਾਣੀ ਆ, ਇਸੇ ਲੈਵਲ 'ਪਾ ਪਾਣੀ ਉੱਧਰ ਨੂੰ ਜਾ ਰਿਹਾ ਤਾ। ਬਹੁਤ ਜ਼ਿਆਦਾ ਤਕੜਾ ਪਾਣੀ ਆਇਆ ਤਾ ਬਾਈ ਉਸ ਟਾਈਮ। ਕਰੋ ਚੈੱਕ ਵਿਊ। ਹੁਣ ਤਾਂ ਸੋਹਣਾ ਲੱਗਦਾ ਏ, ਪਰ ਉਸ ਟਾਈਮ ਤਾਂ ਬਾਈ ਡਰ ਲੱਗਦਾ ਤਾ। ਹੋਰ ਠੀਕ ਆ।